ਮਸ਼ਹੂਰ ਟੀਵੀ ਸ਼ੋਅ ਤਾਰਕ ਮਹਿਤਾ ਕਾ ਉਲਟਾ ਚਸ਼ਮਾ ਦੇ ਪੁਰਾਣੇ ਰੋਸ਼ਨ ਸਿੰਘ ਸੋਢੀ ਬਾਰੇ ਹੈਰਾਨ ਕਰ ਦੇਣ ਵਾਲੀ ਖਬਰ ਸਾਹਮਣੇ ਆ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਸੋਢੀ ਉਰਫ ਗੁਰਚਰਨ ਸਿੰਘ ਲਾਪਤਾ ਹੋ ਗਏ ਨੇ। ਅਦਾਕਾਰ ਦੇ ਪਿਤਾ ਹਰਜੀਤ ਸਿੰਘ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਗੁਰਚਰਨ ਸਿੰਘ ਪਿਛਲੇ ਚਾਰ ਦਿਨ ਤੋਂ ਲਾਪਤਾ ਹੈ। ਪੁਲਿਸ ਦੇ ਕੋਲ ਵੀ ਉਹਨਾਂ ਨੇ ਸ਼ਿਕਾਇਤ ਦਰਜ ਕਰਵਾਈ ਹੈ। ਉਹਨਾਂ ਨੇ ਕਿਹਾ ਕਿ ਉਹ ਦਿੱਲੀ ਤੋਂ ਬੰਬੇ ਦੀ ਫਲਾਈਟ ਲਈ ਗਏ ਸੀ, ਪਰ ਏਅਰਪੋਰਟ ਤੋਂ ਬਾਅਦ ਉਹਨਾਂ ਦੀ ਕੋਈ ਖਬਰ ਨਹੀਂ ਮਿਲੀ, ਨਾ ਉਹਨਾਂ ਦਾ ਫੋਨ ਲੱਗ ਰਿਹਾ। ਪੁਲਿਸ ਦੇ ਵਿੱਚ ਵੀ ਉਹਨਾਂ ਨੇ ਸ਼ਿਕਾਇਤ ਦਰਜ ਕਰਵਾਈ ਹੈ। ਉੱਥੇ ਪੁਲਿਸ ਨੇ ਵੀ ਦੱਸਦੀ ਕਿ ਮਦਦ ਦਾ ਭਰੋਸਾ ਦਿੱਤਾ ਪਰਿਵਾਰ ਨੂੰ ਕਿ ਗੁਰਚਰਨ ਸਿੰਘ ਨੂੰ ਜਲਦੀ ਲੱਭ ਲਿਆ ਜਾਵੇਗਾ। ਹਰਜੀਤ ਸਿੰਘ ਨੇ ਕਿਹਾ ਕਿ ਐਸਐਚਓ ਨੇ ਉਹਨਾਂ ਨੂੰ ਭਰੋਸਾ ਦਿੱਤਾ ਹੈ ਕਿ ਉਹ ਗੁਰਚਰਨ ਸਿੰਘ ਨੂੰ ਜਲਦੀ ਲੱਭ ਲੈਣਗੇ ਅਤੇ ਉਹਨਾਂ ਨੂੰ ਵੀ ਉਮੀਦ ਹੈ ਕਿ ਉਹ ਜਿੱਥੇ ਵੀ ਹੋਣਗੇ ਖੁਸ਼ ਹੋਣਗੇ ਅਤੇ ਰੱਬ ਦੇ ਅੱਗੇ ਵੀ ਪਰਿਵਾਰ ਵੱਲੋਂ ਦੁਆ ਕੀਤੀ ਜਾ ਰਹੀ ਹੈ ਕਿ ਜਿਹੜਾ ਛੇਤੀ ਉਹਨਾਂ ਦਾ ਪੁੱਤਰ ਜਿਹੜਾ ਘਰ ਆ ਜਾਵੇ। ਦੱਸਦੀ ਕਿ ਖਬਰਾਂ ਮੁਤਾਬਕ ਜਿਹੜੀਆਂ ਇਸ ਗੱਲਾਂ ਸਾਹਮਣੇ ਆਈਆਂ ਕਿ ਗੁਰਚਰਨ ਦੇ ਮਾਤਾ ਵੀ ਜਿਹੜੇ ਕਾਫੀ ਸਮੇਂ ਤੋਂ ਬਿਮਾਰ ਨੇ ਤੇ ਉਹ ਵੀ ਹਸਪਤਾਲ ਦੇ ਵਿੱਚ ਉਹਨਾਂ ਨੂੰ ਵੀ ਭਰਤੀ ਕਰਵਾਇਆ ਗਿਆ ਸੀ, ਪਰ ਪਿਤਾ ਨੇ ਦੱਸਿਆ ਕਿ ਉਹ ਠੀਕ ਨੇ, ਪਰ ਜਿਹੜਾ ਉਹਨਾਂ ਦਾ ਪੁੱਤਰ ਹੈ ਉਹ ਘਰ ਦੇ ਵਿੱਚ ਉਹਨਾਂ ਨੂੰ ਨਜ਼ਰ ਨਹੀਂ ਆ ਰਿਹਾ, ਜਿਸ ਕਰਕੇ ਸਾਰਾ ਪਰਿਵਾਰ ਚਿੰਤਾ ਦੇ ਵਿੱਚ ਹੈ। ਦੱਸਦੀ ਕਿ ਗੁਰਚਰਨ ਸਿੰਘ ਦੇ ਲਾਪਤਾ ਹੋਣ ਦੀ ਰਿਪੋਰਟ ਆ ਜਿਹੜੀ ਪਾਲਮ ਪੁਲਿਸ ਸਟੇਸ਼ਨ ਦਿੱਲੀ ਦੇ ਵਿੱਚ ਦਰਜ ਕਰਵਾਈ ਗਈ ਹੈ ਅਤੇ ਇਹ ਸ਼ਿਕਾਇਤ ਜਿਹੜੀ ਪੱਚੀ ਅਪ੍ਰੈਲ ਨੂੰ ਦਰਜ ਕਰਵਾਈ ਗਈ ਸੀ, ਕਿਉਂਕਿ ਚਾਰ ਦਿਨ ਬਾਅਦ ਦਰਜ ਕਰਵਾਈ, ਤਿੰਨ ਚਾਰ ਦਿਨ ਬਾਅਦ, ਅਤੇ ਪਰਿਵਾਰ ਨੂੰ ਉਮੀਦ ਸੀ ਕਿ ਉਹ ਕਿਤੇ ਨਾ ਕਿਤੇ ਉਹਨਾਂ ਦੇ ਨਾਲ ਕੰਟੈਕਟ ਕਰ ਲੈਣਗੇ, ਲੱਭ ਲਿਆ ਜਾਵੇਗਾ। ਪਰ ਜਦੋਂ ਉਹਨਾਂ ਦੀ ਹੱਦ ਮੁੱਕ ਗਈ, ਜਦੋਂ ਉਹਨਾਂ ਦੇ ਪੁੱਤਰ ਦੀ ਜਿਹੜੀ ਵੇਟ ਕਰ ਕਰਕੇ ਉਹ ਥੱਕ ਗਏ, ਤਾਂ ਉਦੋਂ ਹੀ ਉਹਨੇ ਜਿਹੜੇ ਪੁਲਿਸ ਥਾਣੇ ਦੇ ਵਿੱਚ ਗਏ ਨੇ। ਦੱਸਦੀ ਕਿ ਗੁਰਚਰਨ ਸਿੰਘ ਨੇ ਜਿਹੜੇ ਤਾਰਕ ਮਹਿਤਾ ਕਾ ਉਲਟਾ ਚਸ਼ਮਾ ਦੇ ਵਿੱਚ ਰੋਸ਼ਨ ਸਿੰਘ ਸੋਢੀ ਦਾ ਉਹ ਕਿਰਦਾਰ ਨਿਭਾਉਂਦੇ ਨੇ ਅਤੇ ਹਰ ਘਰ ਦੇ ਵਿੱਚ ਹੀ ਉਹਨਾਂ ਨੇ ਜਿਹੜੀ ਚੰਗੀ ਪਛਾਣ ਬਣਾਈ ਹੈ। ਉਹਨਾਂ ਦੇ ਬੋਲਣ ਦਾ ਢੰਗ ਹੋਵੇ, ਚਾਹੇ ਉਹਨਾਂ ਦੇ ਡਾਇਲੌਗਸ ਹੋਣ, ਹਰ ਇੱਕ ਨੂੰ ਪਸੰਦ ਆਉਂਦੇ ਨੇ। ਗੁਰਚਰਨ ਸਿੰਘ ਨੇ ਆਪਣੀ ਭੂਮਿਕਾ ਦੇ ਨਾਲ ਹਰ ਇੱਕ ਦੇ ਦਿਲ ਦੇ ਵਿੱਚ ਖਾਸ ਜਿਹੜੀ ਜਗ੍ਹਾ ਬਣਾਈ ਹੈ। ਇੱਥੋਂ ਤੱਕ ਕਿ ਸੋਸ਼ਲ ਮੀਡੀਆ ਉੱਪਰ ਵੀ ਉਹਨਾਂ ਦੀਆਂ ਜਿਹੜੀਆਂ ਗੱਲਾਂ ਦੇ ਮੀਮਸ ਬਣਦੇ ਨੇ। ਉਹਨਾਂ ਦੇ ਪਿਤਾ ਨੇ ਦੱਸਿਆ ਹੈ ਕਿ ਜਿਹੜਾ ਮੇਰੇ ਪੁੱਤਰ ਦੀ ਮਾਨਸਿਕ ਸਥਿਤੀ ਬਿਲਕੁਲ ਠੀਕ ਹੈ। ਉਹਨਾਂ ਨੇ ਰਿਪੋਰਟ ਦੇ ਵਿੱਚ ਦੱਸਿਆ ਹੈ ਕਿ ਜਿਹੜਾ ਮੇਰਾ ਪੁੱਤਰ ਹੈ ਉਸ ਦੀ ਉਮਰ ਹੈ ਜਿਹੜੀ ਪੰਜਾਹ ਸਾਲ ਹੈ ਤੇ ਬਾਈ ਅਪ੍ਰੈਲ ਨੂੰ ਸਾਢੇ ਅੱਠ ਵਜੇ ਉਹ ਮੁੰਬਈ ਜਾਣ ਦੇ ਲਈ ਨਿਕਲਿਆ ਸੀ, ਪਰ ਉੱਥੋਂ ਫਲਾਈਟ ਫੜਨ ਦੇ ਲਈ ਜਦੋਂ ਉਹ ਗਿਆ ਤਾਂ ਉਸ ਤੋਂ ਬਾਅਦ ਉਸ ਦੇ ਨਾਲ ਕੋਈ ਵੀ ਜਿਹੜਾ ਕੰਟੈਕਟ ਰਾਬਤਾ ਨਹੀਂ ਹੋ ਰਿਹਾ, ਨਾ ਹੀ ਉਸਦਾ ਫੋਨ ਮਿਲ ਰਿਹਾ। ਤੇ ਦੂਜੇ ਪਾਸੇ ਪੁਲਿਸ ਨੇ ਵੱਲੋਂ ਜਿਹੜੀ ਤਲਾਸ਼ ਜਾਰੀ ਹੈ ਅਤੇ ਪੁਲਿਸ ਦਾ ਕਹਿਣਾ ਹੈ, ਪਰਿਵਾਰ ਨੂੰ ਭਰੋਸਾ ਦਿੱਤਾ ਗਿਆ ਹੈ ਕਿ ਉਸ ਨੂੰ ਜਲਦੀ ਜਿਹੜਾ ਲੱਭ ਲਿਆ ਜਾਵੇਗਾ। ਮਸ਼ਹੂਰ ਟੀਵੀ ਸ਼ੋਅ ਤਾਰਕ ਮਹਿਤਾ ਕਾ ਉਲਟਾ ਚਸ਼ਮਾ ਦੇ ਪੁਰਾਣੇ ਰੋਸ਼ਨ ਸਿੰਘ ਸੋਢੀ ਬਾਰੇ ਹੈਰਾਨ ਕਰ ਦੇਣ ਵਾਲੀ ਖਬਰ ਸਾਹਮਣੇ ਆ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਸੋਢੀ ਉਰਫ ਗੁਰਚਰਨ ਸਿੰਘ ਲਾਪਤਾ ਹੋ ਗਏ ਨੇ। ਅਦਾਕਾਰ ਦੇ ਪਿਤਾ ਹਰਜੀਤ ਸਿੰਘ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਗੁਰਚਰਨ ਸਿੰਘ ਪਿਛਲੇ ਚਾਰ ਦਿਨ ਤੋਂ ਲਾਪਤਾ ਹੈ। ਪੁਲਿਸ ਦੇ ਕੋਲ ਵੀ ਉਹਨਾਂ ਨੇ ਸ਼ਿਕਾਇਤ ਦਰਜ ਕਰਵਾਈ ਹੈ। ਉਹਨਾਂ ਨੇ ਕਿਹਾ ਕਿ ਉਹ ਦਿੱਲੀ ਤੋਂ ਬੰਬੇ ਦੀ ਫਲਾਈਟ ਲਈ ਗਏ ਸੀ, ਪਰ ਏਅਰਪੋਰਟ ਤੋਂ ਬਾਅਦ ਉਹਨਾਂ ਦੀ ਕੋਈ ਖਬਰ ਨਹੀਂ ਮਿਲੀ, ਨਾ ਉਹਨਾਂ ਦਾ ਫੋਨ ਲੱਗ ਰਿਹਾ। ਪੁਲਿਸ ਦੇ ਵਿੱਚ ਵੀ ਉਹਨਾਂ ਨੇ ਸ਼ਿਕਾਇਤ ਦਰਜ ਕਰਵਾਈ ਹੈ। ਉੱਥੇ ਪੁਲਿਸ ਨੇ ਵੀ ਦੱਸਦੀ ਕਿ ਮਦਦ ਦਾ ਭਰੋਸਾ ਦਿੱਤਾ ਪਰਿਵਾਰ ਨੂੰ ਕਿ ਗੁਰਚਰਨ ਸਿੰਘ ਨੂੰ ਜਲਦੀ ਲੱਭ ਲਿਆ ਜਾਵੇਗਾ। ਹਰਜੀਤ ਸਿੰਘ ਨੇ ਕਿਹਾ ਕਿ ਐਸਐਚਓ ਨੇ ਉਹਨਾਂ ਨੂੰ ਭਰੋਸਾ ਦਿੱਤਾ ਹੈ ਕਿ ਉਹ ਗੁਰਚਰਨ ਸਿੰਘ ਨੂੰ ਜਲਦੀ ਲੱਭ ਲੈਣਗੇ ਅਤੇ ਉਹਨਾਂ ਨੂੰ ਵੀ ਉਮੀਦ ਹੈ ਕਿ ਉਹ ਜਿੱਥੇ ਵੀ ਹੋਣਗੇ ਖੁਸ਼ ਹੋਣਗੇ ਅਤੇ ਰੱਬ ਦੇ ਅੱਗੇ ਵੀ ਪਰਿਵਾਰ ਵੱਲੋਂ ਦੁਆ ਕੀਤੀ ਜਾ ਰਹੀ ਹੈ ਕਿ ਜਿਹੜਾ ਛੇਤੀ ਉਹਨਾਂ ਦਾ ਪੁੱਤਰ ਜਿਹੜਾ ਘਰ ਆ ਜਾਵੇ। ਦੱਸਦੀ ਕਿ ਖਬਰਾਂ ਮੁਤਾਬਕ ਜਿਹੜੀਆਂ ਇਸ ਗੱਲਾਂ ਸਾਹਮਣੇ ਆਈਆਂ ਕਿ ਗੁਰਚਰਨ ਦੇ ਮਾਤਾ ਵੀ ਜਿਹੜੇ ਕਾਫੀ ਸਮੇਂ ਤੋਂ ਬਿਮਾਰ ਨੇ ਤੇ ਉਹ ਵੀ ਹਸਪਤਾਲ ਦੇ ਵਿੱਚ ਉਹਨਾਂ ਨੂੰ ਵੀ ਭਰਤੀ ਕਰਵਾਇਆ ਗਿਆ ਸੀ, ਪਰ ਪਿਤਾ ਨੇ ਦੱਸਿਆ ਕਿ ਉਹ ਠੀਕ ਨੇ, ਪਰ ਜਿਹੜਾ ਉਹਨਾਂ ਦਾ ਪੁੱਤਰ ਹੈ ਉਹ ਘਰ ਦੇ ਵਿੱਚ ਉਹਨਾਂ ਨੂੰ ਨਜ਼ਰ ਨਹੀਂ ਆ ਰਿਹਾ, ਜਿਸ ਕਰਕੇ ਸਾਰਾ ਪਰਿਵਾਰ ਚਿੰਤਾ ਦੇ ਵਿੱਚ ਹੈ। ਦੱਸਦੀ ਕਿ ਗੁਰਚਰਨ ਸਿੰਘ ਦੇ ਲਾਪਤਾ ਹੋਣ ਦੀ ਰਿਪੋਰਟ ਆ ਜਿਹੜੀ ਪਾਲਮ ਪੁਲਿਸ ਸਟੇਸ਼ਨ ਦਿੱਲੀ ਦੇ ਵਿੱਚ ਦਰਜ ਕਰਵਾਈ ਗਈ ਹੈ ਅਤੇ ਇਹ ਸ਼ਿਕਾਇਤ ਜਿਹੜੀ ਪੱਚੀ ਅਪ੍ਰੈਲ ਨੂੰ ਦਰਜ ਕਰਵਾਈ ਗਈ ਸੀ, ਕਿਉਂਕਿ ਚਾਰ ਦਿਨ ਬਾਅਦ ਦਰਜ ਕਰਵਾਈ, ਤਿੰਨ ਚਾਰ ਦਿਨ ਬਾਅਦ, ਅਤੇ ਪਰਿਵਾਰ ਨੂੰ ਉਮੀਦ ਸੀ ਕਿ ਉਹ ਕਿਤੇ ਨਾ ਕਿਤੇ ਉਹਨਾਂ ਦੇ ਨਾਲ ਕੰਟੈਕਟ ਕਰ ਲੈਣਗੇ, ਲੱਭ ਲਿਆ ਜਾਵੇਗਾ। ਪਰ ਜਦੋਂ ਉਹਨਾਂ ਦੀ ਹੱਦ ਮੁੱਕ ਗਈ, ਜਦੋਂ ਉਹਨਾਂ ਦੇ ਪੁੱਤਰ ਦੀ ਜਿਹੜੀ ਵੇਟ ਕਰ ਕਰਕੇ ਉਹ ਥੱਕ ਗਏ, ਤਾਂ ਉਦੋਂ ਹੀ ਉਹਨੇ ਜਿਹੜੇ ਪੁਲਿਸ ਥਾਣੇ ਦੇ ਵਿੱਚ ਗਏ ਨੇ। ਦੱਸਦੀ ਕਿ ਗੁਰਚਰਨ ਸਿੰਘ ਨੇ ਜਿਹੜੇ ਤਾਰਕ ਮਹਿਤਾ ਕਾ ਉਲਟਾ ਚਸ਼ਮਾ ਦੇ ਵਿੱਚ ਰੌਸ਼ਨ ਸਿੰਘ ਸੋਢੀ ਦਾ ਉਹ ਕਿਰਦਾਰ ਨਿਭਾਉਂਦੇ ਨੇ ਅਤੇ ਹਰ ਘਰ ਦੇ ਵਿੱਚ ਹੀ ਉਹਨਾਂ ਨੇ ਜਿਹੜੀ ਚੰਗੀ ਪਛਾਣ ਬਣਾਈ ਹੈ। ਉਹਨਾਂ ਦੇ ਬੋਲਣ ਦਾ ਢੰਗ ਹੋਵੇ ਚਾਹੇ ਉਹਨਾਂ ਦੇ ਡਾਇਲੌਗਸ ਹੋਣ, ਹਰ ਇੱਕ ਨੂੰ ਪਸੰਦ ਆਉਂਦੇ ਨੇ। ਗੁਰਚਰਨ ਸਿੰਘ ਨੇ ਆਪਣੀ ਭੂਮਿਕਾ ਦੇ ਨਾਲ ਹਰ ਇੱਕ ਦੇ ਦਿਲ ਦੇ ਵਿੱਚ ਖਾਸ ਜਿਹੜੀ ਜਗ੍ਹਾ ਬਣਾਈ ਹੈ। ਇੱਥੋਂ ਤੱਕ ਕਿ ਸੋਸ਼ਲ ਮੀਡੀਆ ਉੱਪਰ ਵੀ ਉਹਨਾਂ ਦੀਆਂ ਜਿਹੜੀਆਂ ਗੱਲਾਂ ਦੇ ਮੀਮਸ ਬਣਦੇ ਨੇ। ਉਹਨਾਂ ਦੇ ਪਿਤਾ ਨੇ ਦੱਸਿਆ ਹੈ ਕਿ ਜਿਹੜਾ ਮੇਰੇ ਪੁੱਤਰ ਦੀ ਮਾਨਸਿਕ ਸਥਿਤੀ ਬਿਲਕੁਲ ਠੀਕ ਹੈ। ਉਹਨਾਂ ਨੇ ਰਿਪੋਰਟ ਦੇ ਵਿੱਚ ਦੱਸਿਆ ਹੈ ਕਿ ਜਿਹੜਾ ਮੇਰਾ ਪੁੱਤਰ ਹੈ ਉਸ ਦੀ ਉਮਰ ਹੈ ਜਿਹੜੀ ਪੰਜਾਹ ਸਾਲ ਹੈ ਤੇ ਬਾਈ ਅਪ੍ਰੈਲ ਨੂੰ ਸਾਢੇ ਅੱਠ ਵਜੇ ਉਹ ਮੁੰਬਈ ਜਾਣ ਦੇ ਲਈ ਨਿਕਲਿਆ ਸੀ, ਪਰ ਉੱਥੋਂ ਫਲਾਈਟ ਫੜਨ ਦੇ ਲਈ ਜਦੋਂ ਉਹ ਗਿਆ ਤਾਂ ਉਸ ਤੋਂ ਬਾਅਦ ਉਸ ਦੇ ਨਾਲ ਕੋਈ ਵੀ ਜਿਹੜਾ ਕੰਟੈਕਟ ਰਾਬਤਾ ਨਹੀਂ ਹੋ ਰਿਹਾ, ਨਾ ਹੀ ਉਸਦਾ ਫੋਨ ਮਿਲ ਰਿਹਾ। ਤੇ ਦੂਜੇ ਪਾਸੇ ਪੁਲਿਸ ਨੇ ਵੱਲੋਂ ਜਿਹੜੀ ਤਲਾਸ਼ ਜਾਰੀ ਹੈ ਅਤੇ ਪੁਲਿਸ ਦਾ ਕਹਿਣਾ ਹੈ, ਪਰਿਵਾਰ ਨੂੰ ਭਰੋਸਾ ਦਿੱਤਾ ਗਿਆ ਹੈ ਕਿ ਉਸ ਨੂੰ ਜਲਦੀ ਜਿਹੜਾ ਲੱਭ ਲਿਆ ਜਾਵੇਗਾ।